ਪਿੱਪਲ ਥੱਲੇ ਵੱਡੀ ਦਲਾਨ ਵਿੱਚ ਦਿਆਲਾ ਜੁੱਤੀਆਂ ਗੰਢਦਾ। ਕਿਸੇ ਨੇ ਭਾਵੇਂ ਨਵੀਂ ਜੁੱਤੀ ਬਣਾਉਣੀ ਜਾਂ ਟੁੱਟੀ ਚੱਪਲ ਗੰਢਾਉਣੀ, ਉਸੇ ਵੇਲੇ ਗੰਢ ਦਿੰਦਾ। ਐਨਕ ਦੀ ਇੱਕ ਡੰਡੀ ਨੂੰ ਟੁੱਟਿਆਂ ਕਿੰਨੇ ਦਿਨ ਬੀਤ ਗਏ। ਔਖੇ-ਸੌਖੇ ਨੱਕ 'ਤੇ ਟਿਕਾ ਐਨਕ ਸ਼ਾਮਾ ਦਲਾਨਾਂ ਵਿੱਚ ਆ ਗਿਆ। "ਆਹ ਦੇਖੀਂ ਦਿਆਲਿਆ, ਐਨਕ ਦੀ ਡੰਡੀ ਟੁੱਟ ਗਈ। ਆਹ ਮੋਟਾ ਚੰਗਾ ਧਾਗਾ ਬੰਨ੍ਹ ਦੇ, ਆਪੇ ਗਲੇ ਵਿੱਚ ਲਮਕਾਈ ਰੱਖੂ। ਇਹ ਵੀ ਘਰ ਦੇ ਜੀਆਂ ਵਾਂਗੂੰ ਗੁਆਚੀ ਐ, ਫਿਰ ਕਿਧਰੇ ਲੱਭਦੀ ਨਹੀਂ। ਓ ਬਹਿ ਜਾ ਸ਼ਾਮ ਸਿਆਂ ਬਿੰਦ ਝੱਟ। ਉਹ ਵੇਖ ਬਾਹਰ ਬਲਦ ਖੜ੍ਹਾ ਨਾ, ਇਹ ਕਿਸੇ ਨੇ ਸਾਰੀ ਉਮਰ ਵਰਤ ਕੇ ਛੱਡ ਦਿੱਤਾ। ਹੁਣ ਵਿਚਾਰਾ ਬੁੱਢਾ ਹੋ ਜੋ ਹੋ ਗਿਆ ਸੀ, ਉਹ ਆਹ ਕੰਮ ਉਹਦੇ ਨੱਕ ਵਿੱਚ ਪਾਈ ਨੱਥ ਡਾਢੀ ਤੰਗ ਕਰਦੀ ਸੀ। ਹੁਣੇ ਹੀ ਰੰਬੀ ਨਾਲ ਕੱਟੀ ਐ। ਵਿਚਾਰਾ ਗੁਲਾਮੀ ਤੋਂ ਆਜ਼ਾਦ ਹੋ ਗਿਆ। ਬੜੇ ਨਿਰਦਈ ਨੇ ਲੋਕ, ਸਾਰੀ ਉਮਰ ਕੀਤਾ ਕਰਾਇਆ ਬੁੱਢੇ ਵੇਲੇ ਖੇਹ ਕਰ ਦਿੰਦੇ ਨੇ।" ਇੱਕੋ ਦਮ ਸ਼ਾਮੇ ਦਾ ਅਤੀਤ ਉਸ ਦੇ ਦੁਆਲੇ ਘੁੰਮ ਗਿਆ। ਕੀ ਕੁਝ ਨਹੀਂ ਕੀਤਾ ਔਲਾਦ ਲਈ। ਦਿਲ ਬਥੇਰਾ ਕਰਦਾ ਹੈ, ਬਿੰਦ ਘੜੀ ਕਿਸੇ ਨਾਲ ਗੱਲਾਂ ਕਰਾਂ। ਨੂੰਹ ਪੁੱਤ ਬੁਲਾ ਕੇ ਰਾਜ਼ੀ ਨਹੀਂ। ਦੱਬੇ ਪੈਰੀਂ ਕੋਲੋਂ ਲੰਘ ਜਾਂਦੇ ਨੇ ਕਿ ਕਿਧਰੇ ਪਾਣੀ ਦੀ ਘੁੱਟ ਹੀ ਨਾ ਮੰਗ ਲਵੇ। ਬੱਸ, ਇੱਕ ਕੋਨੇ ਮੰਜੇ 'ਤੇ ਪਿਆ ਰਹਿਨਾਂ। ਨਾਲ ਦੀ ਨੂੰ ਗੁਜ਼ਰਿਆਂ ਵੀ 20 ਵਰ੍ਹੇ ਹੋ ਗਏ। ਸੋਚਦਾ-ਸੋਚਦਾ ਸ਼ਾਮਾ ਗੋਡਿਆਂ ਨੂੰ ਹੱਥ ਪਾ ਖੜ੍ਹਾ ਹੋ ਗਿਆ। "ਲਿਆ ਸ਼ਾਮਿਆ, ਤੇਰੀ ਐਨਕ ਠੀਕ ਕਰ ਦਿਆਂ।" "ਓ ਨਾ ਦਿਆਲਿਆ, ਅੱਖੋਂ ਅੰਨ੍ਹਾ ਹੀ ਠੀਕ ਆਂ। ਜੇ ਅੱਖੋਂ ਦਿਸਦਾ ਰਿਹਾ ਤਾਂ ਦੁੱਖ ਵਧੇਰੇ ਲੱਗਣਗੇ। ਓਪਰਾਪਣ ਬਾਹਲਾ ਮਹਿਸੂਸ ਹੋਏਗਾ। ਸਾਰਾ ਦਿਨ ਬੱਸ ਗੁਲਾਮ ਵਾਂਗੂੰ ਮੰਜੇ ਨਾਲ ਹੀ ਬੰਨ੍ਹਿਆ ਰਹਿਨਾਂ। ਜਿਨ੍ਹਾਂ ਨੂੰ ਉਂਗਲ ਫੜ ਤੁਰਨਾ ਸਿਖਾਇਆ, ਅੱਜ ਉਹ ਮੇਰਾ ਹੱਥ ਫੜ ਦੋ ਕਦਮ ਤੁਰਨ ਲਈ ਵੀ ਤਿਆਰ ਨਹੀਂ।" ਸ਼ਾਮਾ ਟੁੱਟੀ ਐਨਕ ਨੂੰ ਮਰੋੜ ਕੇ ਰਾਹ ਵਿੱਚ ਹੀ ਸੁੱਟ ਗਿਆ, ਜਿਵੇਂ ਬਲਦ ਵਾਂਗੂੰ ਆਜ਼ਾਦ ਹੋ ਗਿਆ ਹੋਵੇ। ਇਹ ਕਹਾਣੀ ਤੁਸੀਂ ਸੁਣੀ, ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।